ਸਭ ਤੋਂ ਪਹਿਲਾਂ ਗੱਲ ਬੀਜੇਪੀ ਦੀ। ਧਾਲੀਵਾਲ ਸਾਹਿਬ, ਬੀਜੇਪੀ ਸਮਰਥਨ ਕਰ ਰਹੀ ਹੈ, ਥੋੜਾ ਜਿਹਾ ਮੈਨੂੰ ਕਲੀਅਰ ਕਰੋ ਕਿ ਤੁਸੀਂ ਤੁਹਾਨੂੰ ਅੰਦਰੋਂ ਦਰਦ ਜਾਗੇ ਪਿਆ ਅੰਮ੍ਰਿਤਪਾਲ ਨੂੰ ਲੈ ਕੇ ਕਿ ਉਸ ਨੂੰ parole ਨਹੀਂ ਦਿੱਤੀ ਜਾ ਰਹੀ, ਜਾਂ ਬੀਜੇਪੀ ਨੇ ਲਾਈਨ ਕਿਉਂ ਲਿੱਤੀ parole ਵਾਲੀ ਜਾਂ ਅੰਮ੍ਰਿਤਪਾਲ ਦੇ ਹੱਕ ਵਾਲੀ?
ਗੌਰਵ ਜੀ, ਸਭ ਤੋਂ ਪਹਿਲਾਂ ਆਪ ਜੀ ਨੂੰ, ਸਾਰੇ ਸਤਿਕਾਰਯੋਗ ਪੈਨਲਿਸਟਾਂ ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਦੇਖੋ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਦੇਸ਼ ਦੇ ਵਿੱਚ ਇਹਨਾਂ ਨੇ ਆਪਦੀਆਂ ਗਤੀਵਿਧੀਆਂ ਵਾਰਿਸ ਪੰਜਾਬ ਦੇ ਫਾਊਂਡੇਸ਼ਨ ਜਾਂ ਇਹਨਾਂ ਦੀ ਪਾਰਟੀ ਦੇ ਨਾਮ ਨਾਲ ਸ਼ੁਰੂ ਕੀਤੀਆਂ, ਉਹ ਕਾਨੂੰਨਨ ਰੂਪ 'ਚ ਸ਼ੁਰੂ ਕੀਤੀਆਂ।
ਠੀਕ ਹੈ।
ਉਸ ਤੋਂ ਬਾਅਦ ਕਾਨੂੰਨ ਦੇ ਤਹਿਤ ਹੀ ਇਹਨਾਂ ਨੇ ਆਪਦੀਆਂ ਸਾਰੀਆਂ ਐਕਟੀਵਿਟੀਜ਼ ਕੀਤੀਆਂ। ਜਦੋਂ ਕਾਨੂੰਨ ਤੋਂ ਬਾਹਰ ਹੋਏ ਤਾਂ ਉਦੋਂ ਸਰਕਾਰ ਨੇ ਇਹਨਾਂ ਦੇ ਉੱਤੇ ਐਨ ਐਸ ਏ ਲਗਾਈ ਔਰ ਕਾਨੂੰਨ ਦੇ ਵਿੱਚ ਰਹਿ ਕੇ ਜਿਹੜਾ ਹੈਗਾ ਇਹਨਾਂ ਨੂੰ ਇਜਾਜ਼ਤ ਮਿਲੀ ਇਲੈਕਸ਼ਨ ਲੜਨ ਦੀ, ਤੇ ਇਹਨਾਂ ਨੇ ਇਲੈਕਸ਼ਨ ਲੜੇ, ਲੋਕਾਂ ਨੇ ਫਤਵਾ ਦਿੱਤਾ, ਸਭ ਕੁਝ ਕਾਨੂੰਨ ਦੇ ਤਹਿਤ ਹੀ ਹੈ।
ਹੂੰ ਹੂੰ
ਪਰ ਅੱਜ ਵੀ ਕਾਨੂੰਨ ਦੇ ਤਹਿਤ ਹੀ ਜੋ ਉਹਨਾਂ ਦਾ ਹੱਕ ਬਣਦਾ ਹੈ, ਜਿਵੇਂ ਤੁਸੀਂ ਪਹਿਲਾਂ ਸਾਰੀ ਗੱਲ ਵੀ ਉਹਨਾਂ ਦਾ ਐਪਲੀਕੇਸ਼ਨ ਦੇਣ ਦਾ ਹੱਕ ਹੈ ਔਰ ਪੰਜਾਬ ਸਰਕਾਰ ਨੇ ਦੇਖਣਾ, ਤੋ ਇਹ ਤਾਂ ਪੰਜਾਬ ਸਰਕਾਰ ਦੱਸੇ ਕਿ ਭਾਈ ਇੰਨਾ ਜ਼ਿਆਦਾ ਜਿਹੜਾ ਜਿਵੇਂ ਹੁਣ ਜੰਮੂ ਕਸ਼ਮੀਰ ਦੇ ਵਿੱਚ ਵੀ ਇੱਕ ਨੇਤਾ ਜਿਹੜੇ ਹੈਗੇ ਆ ਉਹਨਾਂ ਨੂੰ parole ਮਿਲ ਗਈ ਹੈ, ਤੋ ਇਹਨਾਂ ਨੂੰ ਇੱਥੇ ਜਿਹੜਾ ਹੈਗਾ ਐਸਾ ਕੀ ਖਤਰਾ ਭਾਈ ਅੰਮ੍ਰਿਤਪਾਲ ਸਿੰਘ ਤੋਂ ਹੈਗਾ?
ਠੀਕ ਹੈ। ਠੀਕ ਹੈ। ਹਾਂਜੀ
ਤੋ ਇਹ ਤਾਂ ਉਹਨਾਂ ਦਾ ਟੇਕ ਹੈ।
ਜੀ।
ਤੋ ਇਸ ਤੇ ਸਾਡਾ ਤਾਂ ਜੋ ਕਾਨੂੰਨ ਕਹਿੰਦਾ, ਅਸੀਂ ਤਾਂ ਕਾਨੂੰਨ ਦੇ ਸਮਰਥਨ ਦੇ ਵਿੱਚ ਗੱਲ ਕਰਨ ਵਾਲੇ ਹਾਂ ਔਰ ਜੋ ਕਾਨੂੰਨ ਕਹਿੰਦਾ ਔਰ ਜੋ ਕਾਨੂੰਨਨ ਹੱਕ ਹੈ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਦਾ।
ਹੂੰ ਹੂੰ ਨਹੀਂ, ਦੇਖੋ, ਲੋਕ ਥੋੜੇ ਸਰਪ੍ਰਾਈਜ਼ ਤਾਂ ਹੈਗੇ ਨੇ ਧਾਲੀਵਾਲ ਸਾਹਿਬ ਕਿ ਅੱਜ ਤੋਂ ਪਹਿਲਾਂ ਨਹੀਂ ਤੁਸੀਂ ਇਹ ਜ਼ਿਕਰ ਕੀਤਾ ਕਿ ਕਾਨੂੰਨ ਦੇ ਤਹਿਤ ਜੋ ਹੈ ਕਰ ਦੋ, ਕਾਨੂੰਨ ਦੇ ਤਹਿਤ parole ਦੇ ਦਿਓ। ਜਦੋਂ ਦੋ ਹਜ਼ਾਰ ਚੌਵੀ ਦੇ ਵਿੱਚ ਇਲੈਕਸ਼ਨ ਜਿੱਤ ਵੀ ਗਏ, ਜਦੋਂ ਉੱਥੇ ਉਹਨਾਂ ਨੂੰ ਲਿਆ ਕੇ ਓਥ ਵੀ ਦਵਾਈ ਗਈ, ਸੈਸ਼ਨ ਤਾਂ ਮੈਨੂੰ ਲੱਗਦਾ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਬਾਅਦ ਕਈ ਹੋ ਚੁੱਕੇ ਨੇ। ਇਸ ਤੋਂ ਪਹਿਲਾਂ ਇਹ ਵੀ ਜ਼ਿਕਰ ਆਇਆ ਸੀ ਕਿ ਲਗਾਤਾਰ ਜੇ ਗੈਰ ਹਾਜ਼ਰ ਰਹਿੰਦੇ ਨੇ ਤਾਂ ਮੈਂਬਰਸ਼ਿਪ ਚਲੀ ਜਾਏਗੀ। ਕਾਨੂੰਨ ਤਾਂ ਉਸ ਸਮੇਂ ਵੀ ਬਹੁਤ ਕੁਝ ਕਹਿ ਰਿਹਾ ਸੀ। ਸਪੈਸੀਫਿਕ ਕੋਈ ਰੀਜ਼ਨ ਹੈ ਇਸ ਵਾਰ?
ਨਹੀਂ ਦੇਖੋ, ਨਹੀਂ ਇਸ ਵਾਰ ਕੋਈ ਹੋਰ ਦੇਖੋ ਵੱਖਰਾ ਨਹੀਂ, ਪਰ ਜਦੋਂ ਕਾਨੂੰਨ ਨੂੰ ਥੋੜਾ ਬਹੁਤ ਆਪਾਂ ਨੂੰ ਲੱਗਦਾ ਕਿ ਕਾਨੂੰਨ ਦੇ ਮੁਤਾਬਕ ਜਿਹੜੀ ਗੱਲ ਆ ਹੋਣੀ ਚਾਹੀਦੀ ਹੈ, ਤਾਂ ਉਹੀ ਸਾਡੀ ਪਾਰਟੀ ਦਾ ਪੱਖ ਹੈ ਕਿ ਕਾਨੂੰਨ ਦੇ ਮੁਤਾਬਕ ਜੇ ਕਿਸੇ ਦਾ ਰਾਈਟ ਬਣਦਾ ਤਾਂ ਉਹਨੂੰ ਮਿਲਣਾ ਚਾਹੀਦਾ।
ਹੂੰ ਠੀਕ ਹੈ, ਚਲੋ ਆਪਾਂ ਚਰਚਾ ਨੂੰ ਅੱਗੇ ਵਧਾਉਂਦੇ ਹਾਂ। ਮੈਂ ਬਾਕੀ ਮਹਿਮਾਨਾਂ ਦਾ ਰੁਖ ਕਰਦਾ, ਮੈਂ ਤੁਹਾਡੇ ਕੋਲ ਵਾਪਸ ਆਉਣਾ। ਸਾਡੇ ਨਾਲ ਪਾਸੀ ਸਾਹਿਬ ਜੁੜੇ ਹੋਏ ਨੇ। ਪਾਸੀ ਸਾਹਿਬ, ਅੰਮ੍ਰਿਤਪਾਲ ਦੇ ਉੱਤੇ ਢਿੱਲ ਕਿਉਂ ਨਹੀਂ? ਅੰਮ੍ਰਿਤਪਾਲ ਨੂੰ ਲੈ ਕੇ ਸਟੇਟਮੈਂਟ ਜੋ ਦਿੱਤੀ ਗਈ, Ravneet Bittu ਉਹਨਾਂ ਦੇ ਉੱਤੇ ਬਹੁਤ ਜ਼ਬਰਦਸਤ ਤਰੀਕੇ ਨਾਲ ਤੁਹਾਡੇ ਉੱਤੇ ਪਲਟਵਾਰ ਕਰ ਰਹੇ ਨੇ ਕਿ ਇੱਕ ਸ਼ਖਸ ਦੇ ਕੋਈ ਸਟੇਟਮੈਂਟ ਦੇ ਨਾਲ ਪੰਜਾਂ ਦਰਿਆਵਾਂ ਦੇ ਵਿੱਚ ਅੱਗ ਲੱਗ ਜਾਏਗੀ। Ravneet Bittu ਦੇ ਵੱਲੋਂ ਸੰਵਿਧਾਨ ਦਾ ਹਵਾਲਾ ਜਾਂ ਬੀਜੇਪੀ ਦੇ ਵੱਲੋਂ ਦਿੱਤਾ ਜਾ ਰਿਹਾ ਸੰਵਿਧਾਨ ਦਾ ਹਵਾਲਾ। ਪਾਸੀ ਸਾਹਿਬ।
ਸਤਿ ਸ਼੍ਰੀ ਅਕਾਲ ਗੌਰਵ ਜੀ, ਤੁਹਾਨੂੰ ਵੀ ਮੇਰੇ ਬਹੁਤ ਹੀ ਸਤਿਕਾਰਯੋਗ Kuldip Dhaliwal ਜੀ, ਹਰਜੋਤ ਸਿੰਘ ਮਾਨ ਜੀ ਤੇ ਸਾਰੇ ਦਰਸ਼ਕਾਂ ਨੂੰ। ਦੇਖੋ, ਪੈਰੋਲ ਡਿਸਕ੍ਰੀਸ਼ਨਲ ਪਾਵਰ ਹੈ ਸਟੇਟ ਦੀ, ਪੈਰੋਲ ਪ੍ਰਿਵਿਲੇਜ ਨਹੀਂ ਹੈ, ਜਿਹੜਾ ਲੀਗਲ ਰਾਈਟ ਨਹੀਂ ਹੈ, ਇਹਨੂੰ ਪ੍ਰਿਵਿਲੇਜ ਕਿਹਾ ਜਾਂਦਾ।
ਠੀਕ ਹੈ। ਹੂੰ
ਇਹ ਸਟੇਟ ਨੇ ਦੇਖਣਾ ਹੁੰਦਾ ਕਿ ਕਿਹਨੂੰ ਪੈਰੋਲ ਦੇਣੀ ਹੈ, ਕਿਹਨੂੰ ਨਹੀਂ ਦੇਣੀ।
ਹੂੰ
ਸਾਡੀ ਸਰਕਾਰ ਨੇ ਵੀ ਰਿਪੋਰਟਸ ਮੰਗਵਾਈਆਂ ਤਾਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਤੇ district police officers, district police ਨੇ ਵੀ ਜੋ ਰਿਪੋਰਟਸ ਦਿੱਤੀਆਂ ਉਹ ਇਹ ਦਰਸਾ ਰਹੀਆਂ ਸੀ ਕਿ ਅੰਮ੍ਰਿਤਪਾਲ ਹਜੇ ਵੀ ਜਿਹੜਾ ਹੈ ਲਾਅ ਐਂਡ ਆਰਡਰ ਦੇ ਲਈ, ਨੈਸ਼ਨਲ ਸਿਕਿਉਰਿਟੀ ਦੇ ਲਈ ਥ੍ਰੈਟ ਹੈ, ਤੇ ਉਹਨਾਂ ਰਿਪੋਰਟਸ ਨੂੰ ਮੱਦੇਨਜ਼ਰ ਸਟੇਟ ਵੱਲੋਂ ਉਹਨਾਂ ਨੂੰ ਪੈਰੋਲ ਤੋਂ ਮਨਾ ਕਰ ਦਿੱਤਾ ਗਿਆ।
ਠੀਕ ਹੈ।
ਹੁਣ ਜਿਹੜਾ ਪੈਰੋਲ ਦੇਣਾ ਨਾ ਦੇਣਾ ਸਟੇਟ ਦਾ ਹੱਕ ਹੈ, ਉਹਨੂੰ ਜੁਡੀਸ਼ੀਅਲ ਰਿਵਿਊ ਹੈ, ਤਾਂ ਇਹਨਾਂ ਨੇ ਹਾਈ ਕੋਰਟ ਚਲੇ ਗਏ।
ਹੂੰ
ਹੁਣ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਪੈਂਡਿੰਗ ਹੈ, ਪੰਜ ਤਰੀਕ ਲੱਗੀ ਹੈ।
ਠੀਕ ਹੈ।
ਸੋ ਆਪਾਂ ਮੈਂ ਜ਼ਿਆਦਾ ਟਿੱਕਾ ਟਿੱਪਣੀ ਉਸ ਪੁਆਇੰਟ ਤੇ ਨਹੀਂ ਕਰੂੰਗਾ ਕਿਉਂਕਿ ਮਾਮਲਾ ਹਾਈ ਕੋਰਟ ਦੇ ਵਿੱਚ ਹੈ। ਪਰ ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਕਿ ਅਗਰ ਹਾਈ ਕੋਰਟ ਨੂੰ ਲੱਗੂਗਾ ਕਿ ਜਿਹੜੀਆਂ ਰਿਪੋਰਟਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ, ਡਿਸਟ੍ਰਿਕਟ ਪੁਲਿਸ ਨੇ, ਡਿਪਟੀ ਕਮਿਸ਼ਨਰ ਨੇ ਭੇਜੀਆਂ, ਉਹਨਾਂ ਰਿਪੋਰਟਸ ਨੂੰ ਉਹ ਸਹੀ ਹਨ, ਉਹ ਠੀਕ ਹੈ, ਤੇ ਉਹ ਜਿਹੜਾ ਹੈ ਜੀ ਉਹਦੀ ਪੈਰੋਲ ਨੂੰ ਰਿਜੈਕਟ ਕਰ ਦੇਣਗੇ।
ਹੂੰ ਠੀਕ ਹੈ,
ਅਗਰ ਹਾਈ ਕੋਰਟ ਨੂੰ ਲੱਗੂਗਾ ਉਹ ਆਪਣਾ ਫੈਸਲਾ ਦੇਣਗੇ। ਇਸ ਨੂੰ ਰਾਜਨੀਤੀ ਦੇ ਵਿੱਚ ਲਿਜਾਣਾ Ravneet Bittu ਜੀ ਦੀ ਆਦਤ ਬਣ ਗਈ।
ਹੂੰ
ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਕਿੱਦਾਂ ਅੱਜ Ravneet Bittu ਜੀ ਨੂੰ ਬੜਾ ਦਰਦ ਛਲਕ ਰਿਹਾ ਹੈ, ਬੜਾ ਕੁਝ ਬੋਲ ਰਹੇ ਹੈ, ਤੇ ਸ਼ਾਇਦ ਉਹ ਹਲੇ ਇਸੇ ਸਾਲ ਇੱਕੀ ਅਪ੍ਰੈਲ ਦੀ ਆਪਣੀ ਇੰਟਰਵਿਊ ਭੁੱਲ ਗਏ।
ਹੂੰ
Ravneet Bittu ਜੀ ਨੂੰ ਮੈਂ ਯਾਦ ਕਰਾ ਦਾਂ, ਆ ਮੇਰੇ ਕੋਲੇ ਪਈ ਹੈ।
ਹੂੰ
ਉਹਨਾਂ ਨੇ ਕਿਹਾ ਸੀਗਾ, ਕਹਿੰਦੇ ਵਾਰਿਸ ਪੰਜਾਬ ਦੇ ਖਾਲਿਸਤਾਨ ਸਮਰਥਕ ਤੱਤ ਉਹਨਾਂ ਦੀ ਹੱਤਿਆ ਦੀ ਸਾਜ਼ਿਸ਼ ਰਚ ਰਹੇ ਹਨ। ਅਤੇ ਇਹ ਵੀ ਕਿਹਾ, ਕਹਿੰਦੇ ਸੀਰੀਅਸਲੀ ਲੈ ਰਿਹਾ ਕੇਂਦਰ ਇਹਨਾਂ ਨੂੰ, ਇਹ ਜਿਹੜੇ ਤੱਤ ਹੈ ਰਾਜ ਸਟੇਟ ਨੂੰ, ਪੰਜਾਬ ਨੂੰ ਅਸਥਿਰਤਾ ਵੱਲ ਧਕੇਲ ਰਹੇ ਆ।
ਹੂੰ
ਇਹ ਦੋ ਹਜ਼ਾਰ ਪੱਚੀ ਇੱਕੀ ਅਪ੍ਰੈਲ ਜਰਾ ਚੈੱਕ ਕਰ ਲੈਣ। ਅੱਜ ਜਿਹੜਾ ਚਾਰ ਕੁ ਮਹੀਨੇ 'ਚ ਜਿਹੜਾ ਦਰਦ ਰਾਜਨੀਤਿਕ ਜਾਗ ਰਿਹਾ ਨਾ ਇਹਨਾਂ ਦਾ, ਇਹ ਵੀ ਬੜੇ ਸ਼ੰਕੇ ਪੈਦਾ ਕਰਦਾ।
ਹੂੰ
ਇੱਕ ਹੋਰ ਤੁਹਾਨੂੰ ਦੱਸਦਾ, ਭੁੱਲ ਗਏ ਸ਼ਾਇਦ ਇਹ, ਫੇਰ Ravneet Bittu ਜੀ ਨੇ ਇੰਡੀਆ ਟੂਡੇ ਤੇ ਇੰਟਰਵਿਊ ਦਿੱਤੀ, ਉਸ 'ਚ ਕਿਹਾ Khalistani elements links to Waris Punjab De outfit plotting to assassinate him and other political leaders.
ਹੂੰ ਹੂੰ
ਇਹ Ravneet Bittu ਜੀ ਦਾ ਬਿਆਨ ਸ਼ਾਇਦ ਉਹ ਭੁੱਲ ਗਏ, ਕਿਉਂਕਿ ਉਹ ਸੋਚਦੇ ਆ ਕਿ ਲੋਕ ਪਤਾ ਨਹੀਂ ਯਾਦ ਨਹੀਂ ਰੱਖਣਗੇ, ਪਰ ਉਹਨਾਂ ਨੂੰ ਪਤਾ ਨਹੀਂ ਕਿ ਲੋਕ ਹਰ ਚੀਜ਼ ਯਾਦ ਰੱਖਦੇ ਆ। ਤੇ ਅਗਰ ਯੂਏਪੀਏ ਲੱਗਿਆ, ਅਗਰ ਐਨਐਸਏ ਲੱਗਿਆ, ਤਾਂ ਉਹ ਉਹਦੇ ਪਿੱਛੇ ਕਾਰਨ ਸੀਗੇ। ਤੀਜਾ ਇੱਕ ਹੋਰ ਤੁਹਾਨੂੰ ਯਾਦ ਕਰਾਵਾਂ ਗੌਰਵ ਸ਼ੁਕਲਾ ਜੀ, ਛੱਬੀ ਫਰਵਰੀ ਦੋ ਹਜ਼ਾਰ ਤੇਈ ਦੀ ਟਾਈਮਜ਼ ਆਫ ਇੰਡੀਆ ਚੱਕੋ, ਆਪਣੀ ਟੀਮ ਨੂੰ ਕਹੋ ਹੁਣੇ ਚੈੱਕ ਕਰ ਲੈਣਗੇ।
ਹੂੰ ਹੂੰ
Ravneet Bittu claim to have received a call threatening him of dire consequences he if he did not stop against Amritpal Singh.
ਕਹਿੰਦੇ ਜੇ ਅੰਮ੍ਰਿਤਪਾਲ ਦੇ ਖਿਲਾਫ ਬੋਲਣ ਤੋਂ ਕਹਿੰਦੇ ਜੀ ਮੈਨੂੰ ਥ੍ਰੈਟ ਆਈ ਹੈ ਵੀ ਜੇ ਮੈਂ ਬੋਲੂੰਗਾ ਤਾਂ ਡਾਇਰ ਕਨਸੀਕੁਐਂਸਿਸ ਹੋਣਗੇ।
ਹੂੰ
ਇਹ Ravneet Bittu ਜੀ ਦੇ ਬਿਆਨ ਹੈ।
ਹੂੰ ਠੀਕ ਹੈ।
ਫਿਰ ਮੈਂ ਇੱਕ ਹੋਰ ਤੁਹਾਨੂੰ ਯਾਦ ਕਰਾਨਾ ਜੀ, ਟਾਈਮਜ਼ ਆਫ ਇੰਡੀਆ ਦੀ ਹੀ ਬਿਕਰਮ ਮਜੀਠੀਆ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਤੁਹਾਡੇ ਵੀ ਯਾਦ ਹੋਏਗਾ, ਤੁਹਾਡੇ ਚੈਨਲ ਤੇ ਵੀ ਚੱਲੀ ਹੋਏਗੀ, ਮੈਨੂੰ ਪਤਾ ਕਿਉਂਕਿ ਤੁਸੀਂ ਹਰ ਬਰੀਕ ਖਬਰ ਵੀ ਚੱਕਦੇ ਹੋ।
ਹੂੰ ਹੂੰ
ਤੇ ਉਸ ਦੇ ਵਿੱਚ ਉਹਨਾਂ ਨੇ ਇੱਕ WhatsApp chat ਦਿਖਾਈ ਸੀ, ਇਸੇ ਸਾਲ ਦੀ ਹੈ, ਮਜੀਠੀਆ ਜੀ ਦੇ ਅੰਦਰ ਜਾਣ ਤੋਂ ਪਹਿਲਾਂ ਮਜੀਠੀਆ ਜੀ ਨੇ ਇੱਕ ਪ੍ਰੈਸ ਕਾਨਫਰੰਸ ਕਰ ਸੀ ਕੀਤੀ ਸੀ, WhatsApp chat ਦਿਖਾਈ ਸੀ ਤੇ ਉਹਦੇ ਚ ਕਿਹਾ ਸੀ ਕਿ ਜਿਹੜੀ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਇੱਕ ਗਰੁੱਪ ਨੇ ਅਮਿਤ ਸ਼ਾਹ ਤੱਕ ਨੂੰ, ਅਮਿਤ ਸ਼ਾਹ ਜੀ ਤੱਕ ਨੂੰ ਐਗਜ਼ੀਕਿਊਟ ਕਰਨ ਦੀਆਂ, ਯਾਦ ਹੈ ਤੁਹਾਡੇ ਉਹ?
ਠੀਕ ਹੈ। ਹੂੰ ਹੂੰ ਠੀਕ ਹੈ, ਹਾਂ ਚਰਚਾ ਹੋਈ ਸੀ ਉਸ ਚੀਜ਼ ਦੀ।
ਤੇ ਇਹ ਲੀਡਰ ਅੱਜ ਬਿਲਕੁਲ, ਮੈਂ ਤੁਹਾਨੂੰ ਕਿਉਂ, ਮੇਰੇ ਕੋਲ ਪਈਆਂ ਸਰ, ਸਾਰੀਆਂ ਪਈਆਂ, ਮੇਰੇ ਕੋਲ ਇੱਕ ਇੱਕ ਪਈ ਹੈ, ਮੈਂ ਕੱਢੀਆਂ ਹੋਈਆਂ, ਜੇ ਕਹੋ ਪੂਰੀ ਡਿਟੇਲ ਵੀ ਸੁਣਾ ਦੂੰਗਾ।
ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ। ਹੂੰ ਨਹੀਂ ਠੀਕ ਹੈ।
ਤੇ
ਬੇਸਿਕਲੀ ਮੈਂ ਤੁਹਾਡੇ ਪੁਆਇੰਟ ਤੋਂ ਇਹ ਸਮਝ ਗਿਆ ਪਾਸੀ ਸਾਹਿਬ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਅੰਮ੍ਰਿਤਪਾਲ ਜਿਹੜਾ ਕੁਝ ਮਹੀਨਿਆਂ ਪਹਿਲਾਂ ਤੱਕ ਥ੍ਰੈਟ ਨਜ਼ਰ ਆ ਰਿਹਾ ਸੀ, ਅੱਜ ਉਸ ਦੇ ਉੱਤੇ ਇਹ ਇਹ ਕਿਵੇਂ ਬਿਆਨ ਬਦਲ ਗਏ। ਬੇਸਿਕਲੀ ਤੁਸੀਂ ਇਹ ਕਹਿਣਾ ਚਾਹ ਰਹੇ ਹੋ। ਤੁਹਾਨੂੰ ਲੱਗਦਾ ਕਿ ਬੀਜੇਪੀ ਦੀ ਸਟ੍ਰੈਟਜੀ ਇਸ ਦੇ ਪਿੱਛੇ ਕੋਈ
ਰਾਜਨੀਤੀ ਜੀ, ਰਾਜਨੀਤੀ ਔਰ ਬਿੱਟੂ ਜੀ ਮੋਹਰਾ ਰਾਜਨੀਤੀ ਦੀ।
ਨਹੀਂ? ਕਿਵੇਂ ਰਾਜਨੀਤੀ ਨਾ, ਅੰਮ੍ਰਿਤਪਾਲ ਜੇ parole ਮਿਲਦੀ ਹੈ ਤਾਂ ਬੀਜੇਪੀ ਦਾ ਕੀ ਫਾਇਦਾ?
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜੀ, ਏਬੀਪੀ ਸਾਂਝਾ ਤੇ ਅੰਮ੍ਰਿਤਪਾਲ ਜੀ ਨੇ ਇੱਕ, ਕਿਉਂਕਿ ਮੈਂ ਦੇਖੋ ਮੈਂਬਰ ਪਾਰਲੀਮੈਂਟ ਆ, ਮੈਂ ਜੀ ਕਹਿ ਕੇ ਹੀ ਬੋਲੂੰਗਾ, ਕਈ ਲੋਕ ਇਸ ਤੇ ਵੀ ਇਤਰਾਜ਼ ਕਰਨਗੇ ਪਰ ਨਹੀਂ, ਕਿਉਂਕਿ ਮੈਂਬਰ ਪਾਰਲੀਮੈਂਟ,
ਹੂੰ ਮਤਲਬ ਗੱਲ ਇਹ ਹੈ ਕਿ ਤੁਹਾਡਾ ਦਿਲ ਨਹੀਂ ਕਰ ਰਿਹਾ ਜੀ ਕਰਨ ਦਾ, ਪਰ ਉਹ ਮੈਂਬਰ ਪਾਰਲੀਮੈਂਟ ਹੈ ਇਸ ਕਰਕੇ ਬੋਲ ਰਹੇ ਹੋ।
ਬਿਲਕੁਲ ਮੈਂ ਸੱਚ ਕਹਿ ਰਿਹਾ ਜੀ, ਮੈਂ ਦਿਲ ਕਿਉਂਕਿ ਮੈਂਬਰ ਪਾਰਲੀਮੈਂਟ ਹੈ।
ਠੀਕ ਹੈ।
ਉਹਨਾਂ ਨੇ ਏਬੀਪੀ ਸਾਂਝਾ ਤੇ ਇੱਕ ਇੰਟਰਵਿਊ ਦਿੱਤੀ ਸੀ, ਤੁਹਾਡੇ ਯਾਦ ਹੋਏਗਾ, ਉਹਨਾਂ ਨੇ ਤਾਂ ਕੋਰਟਾਂ ਨੂੰ ਵੀ ਬਲੇਮ ਕਰਤਾ ਸੀ, ਥਾਣਿਆਂ ਤੇ ਹਮਲੇ ਹੋ ਗਏ ਸੀ, ਕਿੱਦਾਂ ਉਹ ਇੱਕ ਮਹੀਨਾ ਭੇਸ਼ ਬਦਲ ਕੇ, ਗੱਡੀਆਂ ਬਦਲ ਬਦਲ ਕੇ ਇੱਕ ਮਹੀਨਾ ਲੱਗਿਆ ਸੀ ਐਡਮਿਨਿਸਟ੍ਰੇਸ਼ਨ ਨੂੰ ਉਹਨਾਂ ਨੂੰ ਲੱਭਣ 'ਚ।
ਹੂੰ ਹੂੰ ਠੀਕ ਹੈ।
ਉਹ ਭੁੱਲ ਗਏ ਲੋਕ ਉਹ ਕਿੱਡੀ ਵੱਡੀ ਥ੍ਰੈਟ ਹੈ, ਉਹਨਾਂ ਦੇ ਬਿਆਨਾਤ ਕਿੱਦਾਂ ਦੇ ਸੀ, ਗੁਰਦੁਆਰੇ ਦੀਆਂ ਕੁਰਸੀਆਂ ਯਾਦ ਹੈ ਜਿੱਥੇ ਕਿਤੇ ਬਜ਼ੁਰਗ ਜਾ ਕੇ ਬੈਠ ਜਾਂਦੇ ਸੀ, ਉਸ ਥਾਣੇ ਤੇ ਹਮਲਾ ਯਾਦ ਹੈ, ਪੁਲਿਸ ਵਾਲਿਆਂ ਤੇ ਮਾਰੀਆਂ ਸੱਟਾਂ ਯਾਦ ਹੈ।
ਹੂੰ ਹੂੰ ਠੀਕ ਹੈ। ਚਲੋ ਮੈਂ ਮੈਂ ਥੋੜਾ, ਤੁਸੀਂ ਆਲਰੇਡੀ ਡਿਟੇਲ ਦੇ ਵਿੱਚ ਬਹੁਤ ਚਲੇ ਗਏ। ਨਹੀਂ, ਮੇਰਾ ਸਵਾਲ ਤਾਂ ਇਹ ਵੀ ਬਰਕਰਾਰ ਹੈ ਨਾ ਪਾਸੀ ਸਾਹਿਬ ਕਿ ਵਾਕਈ ਅੰਮ੍ਰਿਤਪਾਲ ਇੰਨਾ ਸਟਰੋਂਗ ਹੈ ਕਿ ਉਹਦੀ ਇੱਕ ਸਟੇਟਮੈਂਟ ਪੂਰੇ ਪੰਜਾਬ ਦਾ ਮਾਹੌਲ ਬਦਲ ਦੇਗੀ? ਮਤਲਬ ਇਹ ਵੀ ਲੋਕਾਂ ਨੂੰ ਹਜ਼ਮ ਨਹੀਂ ਹੋ ਰਿਹਾ ਹੋਏਗਾ ਨਾ ਕਿ ਇਹ ਇਹ ਤੋਂ ਭਾਵ ਕੀ ਹੈ ਤੁਹਾਡਾ?
ਮੈਂ ਇਹਦਾ ਜਵਾਬ ਦਿੰਦਾ, ਮੈਂ ਤਾਂ ਇੱਕ ਚੀਜ਼,
ਮੈਂ ਥੋੜਾ ਜਿਹਾ ਵੇਟ ਕਰਿਓ, ਮੈਂ ਤੁਹਾਡੇ ਕੋਲ ਵਾਪਸ ਆਉਣਾ, ਇਸੀ ਸਵਾਲ ਤੇ ਵਾਪਸ ਆਉਂ।
ਮੈਂ ਇਸੇ ਦਾ ਜਵਾਬ, ਇਹਦਾ ਜਵਾਬ ਦੇ ਦਾਂ ਮੈਂ, ਕਿਉਂਕਿ ਨਾਲ ਦੀ ਨਾਲ ਹੋ ਜਾਏ, ਸਿਰਫ ਦਸ ਸਕਿੰਟ ਸੁਣੋ।
ਚਲੋ ਦੇ ਦਿਓ ਜਵਾਬ, ਦੇ ਦਿਓ ਤੁਸੀਂ ਦਸ ਸੈਕਿੰਡ ਜੀ।
ਕਾਰਨ ਕੀ ਹੈ, ਪੰਜਾਬ ਦੇ ਵਿੱਚ ਪੰਜਾਬ ਨੇ ਬਹੁਤ ਸਮਾਂ ਸੰਤਾਪ ਝੱਲਿਆ, ਪੰਜਾਬ ਦੇ ਵਿੱਚ ਦੋਵੇਂ ਪੱਖੋਂ ਪੰਜਾਬੀਆਂ ਦਾ ਨੁਕਸਾਨ ਹੋਇਆ, ਚਾਹੇ ਉਹ ਪਹਿਲਾਂ ਸਰਕਾਰੀ ਪੱਖੋਂ ਹੁੰਦਾ ਰਿਹਾ, ਚਾਹੇ ਉਹ ਟੈਰਰਿਸਟ ਪੱਖੋਂ ਹੁੰਦਾ ਰਿਹਾ।
ਠੀਕ ਹੈ। ਹੂੰ ਠੀਕ ਹੈ।
ਪੰਜਾਬ ਦੇ ਸਾਡੇ ਬਹੁਤ ਸੇ ਨੌਜਵਾਨ ਅੰਮ੍ਰਿਤਪਾਲ ਦੇ ਨਾਲ ਸਿੰਪਥੀ ਰੱਖਦੇ ਆ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਹਰ ਕਿਸੇ ਦੀ ਭਾਵਨਾ ਦੇ ਪਿੱਛੇ ਕੋਈ ਹਾਲਾਤ, ਕੋਈ ਕਾਰਨ ਹੋ ਸਕਦੇ ਆ, ਪਰ ਅੰਮ੍ਰਿਤਪਾਲ ਦੀ ਜਿਹੜੀ ਸਟੇਟਮੈਂਟਸ ਹੈ ਉਹ ਹਮੇਸ਼ਾ ਹੀ ਭੜਕਾਊ ਕੰਮ ਹੈ ਜਿਹੜੇ ਉਹ ਹਮੇਸ਼ਾ ਹੀ ਨੁਕਸਾਨ ਕਰਨ ਵਾਲੇ, ਤੇ ਲਾਅ ਐਂਡ ਆਰਡਰ ਨੂੰ ਅਗਰ ਖਤਰਾ ਪੈਦਾ ਹੁੰਦਾ ਤਾਂ ਸਟੇਟ ਨੇ ਦੇਖਣਾ, ਪੁਲਿਸ ਨੇ ਦੇਖਣਾ, ਐਡਮਿਨਿਸਟ੍ਰੇਸ਼ਨ ਨੇ ਦੇਖਣਾ।
ਠੀਕ ਹੈ। ਹੂੰ ਠੀਕ ਹੈ।